ਦੋਸਤੋ, ਬਹੁਤ ਭਿਅੰਕਰ ਲਸ਼ਕ ਰਿਹਾ ਹੈ ਤੇ ਬਿਜਲੀ ਕੜਕ ਰਹੀ ਹੈ ਤੇ ਲਸ਼ਕੀ ਇਸ ਟਾਈਮ ਪੂਰੇ ਫੁੱਲ ਵਟਾ ਫੁੱਲ ਮੀਂਹ ਦੇ ਚਾਂਸ ਬਣ ਗਏ। ਤੇਜ਼ ਹਵਾ ਚੱਲ ਰਹੀ ਹੈ ਤੇ ਪੂਰਾ ਬਿਜਲੀ ਲਸ਼ਕ ਰਹੀ ਹੈ ਤੇ ਕਣੀਆਂ ਵੀ ਡਿੱਗਣ ਲੱਗ ਗਈਆਂ। ਤੇ ਰਾਜਸਥਾਨ ਦੇ ਵਿੱਚ ਇਸ ਟਾਈਮ ਪੂਰਾ ਮੌਸਮ ਸੁਹਾਨਾ ਤੇ ਕਣੀਆਂ ਸਮਝੋ ਆ ਗਈਆਂ। ਤੇ ਚਾਰ ਚੁਫੇਰੇ ਲਸ਼ਕ ਰਿਹਾ, ਚਾਰ ਚੁਫੇਰੇ ਪੂਰੀ ਬਿਜਲੀ ਲਸ਼ਕ ਰਹੀ ਹੈ ਜ਼ੋਰ। ਆ ਗਿਆ ਵੀ, ਆ ਗਿਆ, ਆ ਗਿਆ, ਆ ਗਿਆ, ਮੀਂਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਦੇਖ ਸਕਦੇ ਹੋ ਲਾਈਵ ਤਸਵੀਰਾਂ ਵੀਡੀਓ ਦੇ ਵਿੱਚ ਕਿਵੇਂ ਬਿਜਲੀ ਲਸ਼ਕ ਰਹੀ ਹੈ ਜ਼ੋਰਾਂ ਦੀ।